ਬਲੈਕ ਆਊਟ ਹੁੰਦੀ ਆ ਤੇ ਉਹਦੇ ਵਿੱਚ ਕੀ ਸਾਵਧਾਨੀਆਂ ਲੋਕਾਂ ਨੂੰ ਵਰਤਣੀਆਂ ਚਾਹੀਦੀਆਂ, ਇਹਦੇ ਬਾਰੇ ਥੋੜ੍ਹਾ ਦੱਸੋ।
ਸਭ ਤੋਂ ਪਹਿਲਾਂ ਜੀ ਵੇਖੋ, ਅਸੀਂ ਲੋਕਾਂ ਨਾਲ ਜਿਹੜਾ ਇਸ ਵੇਲੇ ਲੋਕਾਂ ਦੇ ਵਿੱਚ ਇੱਕ ਅਫਰਾ ਤਫਰੀ ਮਚੀ ਹੋਈ ਹੈ। ਇਹ ਜਿਹੜੀਆਂ ਸੋਸ਼ਲ ਮੀਡੀਆ ਤੇ ਇਹੋ ਜਿਹੀ ਵੀਡੀਓ ਆ ਰਹੀਆਂ ਜਾਂ ਫੇਕ ਵੀਡੀਓ ਆ, ਜਿਨ੍ਹਾਂ ਵੱਲ ਵੇਖ ਕੇ ਲੋਕੀ ਪੈਨਿਕ ਹੋ ਰਹੇ ਆ। ਤੇ ਕਿਤੇ ਨਾ ਕਿਤੇ ਰਾਸ਼ਨ ਦੀਆਂ ਦੁਕਾਨਾਂ ਤੇ ਵੀ ਰਸ਼ ਹੈ, ਕਿਤੇ ਨਾ ਕਿਤੇ ਡੀਜ਼ਲ ਵਾਲੀਆਂ, ਪੈਟਰੋਲ ਵਾਲੀਆਂ ਲਾਈਨਾਂ ਵੀ ਲੰਬੀਆਂ ਵਾ। ਤੇ ਅਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਵਾ ਕਿ ਕੋਈ ਵੀ ਚੀਜ਼ ਜਿਹੜੀ ਆ, ਉਹਦੇ ਵਿੱਚ ਕਮੀ ਨਹੀਂ ਕੋਈ ਆ ਰਹੀ। ਸਰਕਾਰ ਵੀ ਬੜਾ ਸਾਥ ਦੇ ਰਹੀ ਹੈ ਔਰ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਬੰਦਾ ਕੋਈ ਅਨਾਜ ਮਹਿੰਗਾ ਵੇਚੇਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਸੋ ਚੀਜ਼ਾਂ ਲੋਕੀ ਜਿਹੜੇ ਦੱਸ ਦੱਸ ਖਾ ਕੇ ਨਾ, ਲੋਕ ਫੇਕ ਨਿਊਜ਼ ਵੇਖ ਕੇ, ਵੀਡੀਓ ਵੇਖ ਕੇ ਪੁਰਾਣੀਆਂ, ਉਹਨਾਂ ਦੇ ਵੇਖ ਕੇ ਪੈਨਿਕ ਹੋ ਕੇ ਲੋਕਾਂ ਹੋਰਨਾਂ ਨੂੰ ਇੱਕ ਘਬਰਾਹਟ ਵਿੱਚ ਪਾ ਰਹੇ ਆ, ਲੋਕਾਂ ਨੂੰ ਇਹੋ ਜਿਹੀਆਂ ਅਫਵਾਹਾਂ ਫੈਲਾ ਰਹੇ ਆ, ਜਿਨ੍ਹਾਂ ਨਾਲ ਲੋਕੀ ਜਿਹੜੇ ਆ, ਇੱਕ ਪਰਸੋਂ ਮੈਡਮ ਸੀਗੇ ਤੇ ਉਹ ਦਿਨੇ ਸੁਣਦੀ ਰਹੀ ਵੀ ਭੈਣ ਜੀ ਹਮਲਾ ਹੋ ਗਿਆ, ਭੈਣ ਜੀ ਪਾਕਿਸਤਾਨ ਨੇ ਆਹ ਕਰਤਾ, ਉਹ ਰਾਤ ਨੂੰ 2:30 ਵਜੇ ਉਹਨੂੰ ਹਸਪੀਟਲ ਲੈ ਕੇ ਜਾਣਾ ਪਿਆ। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਬਚਣਾ ਵਾ। ਅਸੀਂ ਜੇ ਸਾਡੇ ਜਿਹੜੇ ਭੈਣ ਭਾਈ ਜਿਹੜੇ ਬਾਰਡਰਾਂ ਤੇ ਲੜਦੇ ਪਏ ਆ, ਇੱਕ ਉਹ ਤੇ ਸੇਵਾ ਕਰਦੇ ਪਏ ਆ, ਉਹ ਤੇ ਇੱਕ ਲੜਾਈ ਲੜਦੇ ਪਏ ਆ, ਪਰ ਅਸੀਂ ਇੱਥੇ ਇੱਕ ਲੜਾਈ ਲੜਨੀ ਆ। ਇਹਨਾਂ ਭੈਣ ਭਰਾਵਾਂ ਜਿਹੜੇ ਜਿਨ੍ਹਾਂ ਦੇ ਸਹਾਰੇ ਉਹ ਅੱਜ ਬਾਰਡਰਾਂ ਤੇ ਬੈਠੇ ਆ ਨਾ, ਜਿਨ੍ਹਾਂ ਦੇ ਭੈਣ ਭਰਾ ਇੱਥੇ ਨੇ, ਉਹਨਾਂ ਨੂੰ ਹੌਸਲਾ ਦੇਣਾ, ਉਹਨਾਂ ਨੂੰ ਹੌਸਲਾ ਦੇ ਕੇ ਉਹਨਾਂ ਦੀ ਬਾਂਹ ਫੜਨੀ ਆ। ਕਿਸੇ ਦੀਆਂ ਲਾਈਟਾਂ ਬੰਦ ਕਰਾ ਦਿਓ, ਕਿਸੇ ਨੂੰ ਹੌਸਲਾ ਦੇ ਦਿਓ, ਕਿਸੇ ਦਾ ਟ੍ਰੀਟਮੈਂਟ ਕਰਾ ਦਿਓ, ਇਹ ਤੋਂ ਵੱਡੀ ਕੋਈ ਸੇਵਾ ਨਹੀਂ। ਤੁਸੀਂ ਵਲੰਟੀਅਰ ਵਾਸਤੇ ਇਹੋ ਜਿਹੇ ਮੈਂਬਰ ਤਿਆਰ ਕਰੋ। ਜੇ ਕੋਈ ਕੱਲ੍ਹ ਨੂੰ ਇਹੋ ਜਿਹੀ ਸੰਕਟ ਦੀ ਘੜੀ ਆਉਂਦੀ ਵੀ ਆ ਤੇ ਅਸੀਂ ਉਸ ਘੜੀ ਦੇ ਵਿੱਚ ਅਸੀਂ ਜੇ ਘਬਰਾਏ ਨਾ ਤੇ ਫਿਰ ਅਸੀਂ ਬਹੁਤ ਵਧੀਆ ਰੋਲ ਪਲੇ ਕਰ ਪਾਵਾਂਗੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਜਨਤਾ, ਆਮ ਜਨਤਾ ਹੈਗੀ ਆ, ਉਹਨਾਂ ਨੂੰ ਪੈਨਿਕ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰ ਜਿਹੜਾ ਸਰਕਾਰ ਦੀ ਹਰ ਸਥਿਤੀ ਦੇ ਉੱਤੇ ਪੂਰੀ ਤਰ੍ਹਾਂ ਨਜ਼ਰ ਆ ਔਰ ਜੋ ਨਿਰਦੇਸ਼ ਦਿੱਤੇ ਗਏ ਆ ਪ੍ਰਸ਼ਾਸਨ ਵੱਲੋਂ, ਉਹਦੀ ਇੰਨ ਬਿੰਨ ਜਿਹੜੀ ਆ ਪਾਲਣਾ ਕਰਨੀ ਚਾਹੀਦੀ।
ਹਾਂਜੀ, ਇੰਨ ਬਿੰਨ ਪਾਲਣਾ ਕਰਨੀ ਚਾਹੀਦੀ ਹੈ। ਜਿਹੜੇ ਪ੍ਰੀਕਾਸ਼ਨਸ ਹੈ ਸਾਡੇ ਮਾਨਯੋਗ ਆਪਣੇ ਗਵਰਨਮੈਂਟ ਵੱਲੋਂ, ਜਿਹੜੇ ਸਾਡੇ ਡੀਜੀਪੀ ਸਾਹਿਬ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਵੱਲੋਂ, ਉਹਨਾਂ ਨੂੰ ਆਪਾਂ ਧਿਆਨ 'ਚ ਰੱਖ ਕੇ ਅਸੀਂ ਉਹਨਾਂ ਚੀਜ਼ਾਂ ਦੀ ਗਾਈਡਲਾਈਨ ਜਿਹੜੀ ਆ ਉਹਨੂੰ ਫੋਲੋ ਵੀ ਕਰਨਾ ਚਾਹੀਦਾ ਤੇ ਹੋਰ ਲੋਕਾਂ ਨੂੰ ਵੀ ਅਵੇਅਰ ਕਰਨਾ ਚਾਹੀਦਾ, ਤਾਂ ਕਿ ਲੋਕੀ ਜਿਹੜੇ ਆ ਉਹ ਇਹੋ ਜਿਹੇ ਘਬਰਾਹਟ ਵਿੱਚ ਨਾ ਆਉਣ ਤੇ ਕੋਈ ਇਹੋ ਜਿਹੇ ਇੰਸੀਡੈਂਟ ਤੋਂ ਬਚ ਸਕਣ ਤੇ ਜਿਹੜੀਆਂ ਛੋਟੀ ਛੋਟੀਆਂ ਲਾਈਟਾਂ ਬੰਦ ਕਰਕੇ ਆਪਣੇ ਘਰਾਂ ਦੇ ਵਿੱਚ ਜਿਹੜੇ ਕੋਈ ਇੰਡੀਕੇਟਰ ਜਗਦੇ ਆ, ਉਹਨਾਂ ਨੂੰ ਬੰਦ ਕਰਕੇ ਅਸੀਂ ਹੋਰ ਲੋਕਾਂ ਨੂੰ ਵੀ ਬਚਾ ਸਕਦੇ ਤੇ ਆਪ ਵੀ ਬਚ ਸਕਦੇ।
ਇਹ ਵੀ ਕਿਹਾ ਜਾਂਦਾ ਵੀ ਜੇ ਕਿਸੇ ਵੇਲੇ ਕਿਸੇ ਨੂੰ ਕੋਈ ਸ਼ੱਕੀ ਚੀਜ਼ ਕੋਈ ਨਜ਼ਰ ਆਉਂਦੀ ਆ ਤੇ ਉਹਦੇ ਲਈ ਜਿਹੜਾ ਹੈਗਾ ਆ ਉਹ ਕਿਸ ਤਰ੍ਹਾਂ ਰਾਬਤਾ ਕਰਨਾ ਚਾਹੀਦਾ ਪੁਲਿਸ ਦੇ ਨਾਲ?
ਸਾਡੇ ਇੱਕ ਨੰਬਰ ਹੈ 97811 30666, ਇਹ ਜਿਹੜਾ ਕੰਟਰੋਲ ਰੂਮ ਦਾ ਨੰਬਰ ਆ, ਜਾਂ 112 ਨੰਬਰ ਤੇ ਆਪਾਂ ਕਾਲ ਕਰ ਸਕਦੇ ਹਾਂ। ਕੋਈ ਵੀ ਸ਼ੱਕੀ ਵਿਅਕਤੀ ਦੇਖਦਾ ਜਾਂ ਸ਼ੱਕੀ ਵਸਤੂ ਵੀ ਨਜ਼ਰ ਤੁਹਾਨੂੰ ਆਉਂਦੀ ਆ, ਉਹਦੇ ਬਾਬਤ ਵੀ ਤੁਸੀਂ ਜਿਹੜਾ ਨਾ ਇਹ ਤੁਸੀਂ ਇਨਫੋਰਮ ਕਰ ਸਕਦੇ ਹੋ ਕਿ ਤੁਸੀਂ ਇਹ ਇੱਕ ਫੌਜੀ ਜਿਹੜਾ ਬਾਰਡਰ ਤੇ ਲੜ ਰਿਹਾ, ਤੁਸੀਂ ਵੀ ਇੱਕ ਫੌਜੀ ਦੀ ਤਰ੍ਹਾਂ ਇੱਕ ਡਿਊਟੀ ਨਿਭਾ ਸਕਦੇ ਹੋ। ਕੋਈ ਇਹੋ ਜਿਹਾ ਇੱਥੇ ਪਰਸੋਂ ਚੌਥ ਕੁਛ ਇਹੋ ਜਿਹੇ ਕੋਈ ਸ਼ੱਕੀ ਬੰਦੇ ਫੜੇ ਵੀ ਗਏ ਨੇ, ਜਿਨ੍ਹਾਂ ਨਾਲ ਕੋਈ ਇਹੋ ਜਿਹੇ ਚਾਂਸ ਹੋ ਸਕਦੇ ਸੀ। ਸੋ ਅਸੀਂ ਉਹਨਾਂ ਸ਼ੱਕੀ ਬੰਦਿਆਂ ਦੇ ਧਿਆਨ ਰੱਖਣਾ, ਆਪਣੀ ਬਾਜ਼ ਅੱਖ ਰੱਖਣੀ ਆ। ਆਲੇ ਦੁਆਲੇ ਵੀ ਸਾਡੀ ਜਿਹੜੀ ਹੈ ਉਹ ਸਾਡੀ ਬਾਰਡਰ ਦੀ ਲੜਾਈ ਲੜਦੇ ਪਏ ਆ, ਅਸੀਂ ਇੱਥੇ ਅੰਦਰ ਦੀ ਲੜਾਈ ਲੜਦੇ
ਹਾਂ। ਵੈਰੀ ਗੁੱਡ, ਬਹੁਤ ਵਧੀਆ ਭਾਈ ਨੇ, ਠੀਕ ਹੈ ਨਾ?
ਭਾਜੀ, ਤੁਸੀਂ ਸਵਾਲ ਹੀ ਬੜੇ